ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਸ਼ੁਰੂ ਦੇ ਵਿੱਚ ਹੀ ਅਪੀਲ ਕਰ ਰਿਹਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਜਿਹੜੀ ਮੈਂ ਗੱਲ ਕਰਨੀ ਹੈ, ਸ਼ੁਰੂ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ ਕਿ ਮੈਂ ਤਕਰੀਬਨ 6 ਸਾਲ ਹੋ ਗਏ, ਜਨਵਰੀ 18 ਦੇ ਵਿੱਚ, ਯਾਨੀ ਮੈਂ 31 ਦਸੰਬਰ ਨੂੰ ਰਿਟਾਇਰ ਹੋਇਆ ਸੀ 2017 ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੱਤਰਕਾਰੀ ਵਿਭਾਗ ਦੇ ਮੁਖੀ ਦੇ ਤੌਰ ਤੇ ਤੇ ਡਾਇਰੈਕਟਰ IAS training centre ਦੇ ਤੌਰ ਤੇ। ਉਸ ਤੋਂ ਬਾਅਦ ਮੈਨੂੰ, ਉਸ ਤੋਂ ਬਾਅਦ ਕੀ, ਉਸ ਤੋਂ ਪਹਿਲਾਂ ਹੀ ਮੈਨੂੰ ਇੰਗੇਜ ਕਰ ਲਿਆ ਸੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਕਿ ਤੁਸੀਂ ਚੜ੍ਹਦੀ ਕਲਾ ਟਾਈਮ ਟੀਵੀ ਲਈ ਕੋਈ ਪ੍ਰੋਗਰਾਮ ਸ਼ੁਰੂ ਕਰ ਲਓ। ਤੇ ਮੈਂ 1 ਜਨਵਰੀ ਤੋਂ ਪ੍ਰੋਗਰਾਮ ਖਬਰ ਤੇ ਨਜ਼ਰ Harjinder Walia ਸ਼ੋਅ, ਜਿਹੜਾ ਸਵੇਰੇ 8:40 ਤੇ ਆਉਂਦਾ ਬੰਗਲਾ ਸਾਹਿਬ ਦੀ ਕਥਾ ਤੋਂ ਬਾਅਦ, ਉਹ ਮੈਂ ਲਗਾਤਾਰ ਕਰ ਰਿਹਾ। ਈਵਨ ਜਦੋਂ ਮੈਂ ਕੈਨੇਡਾ ਹੁੰਦਾ, ਉੱਥੋਂ ਵੀ ਮੈਂ ਉਹ ਪ੍ਰੋਗਰਾਮ ਕਰਦਾ ਰਹਿੰਦਾ। ਖੈਰ, ਗੱਲ ਤਾਂ ਇਹ ਹੈ ਵੀ ਉਸ ਪ੍ਰੋਗਰਾਮ ਦੇ ਵਿੱਚ ਅੱਜ ਮੈਂ ਸਵੇਰੇ ਇੱਕ ਗੱਲ ਕਹਿਤੀ ਕਿ ਜਿਹੜੀ ਆਹ ਰੌਲਾ ਚੱਲ ਰਿਹਾ ਹੈ, ਰੌਲਾ ਘਚੌਲਾ ਚੱਲ ਰਿਹਾ ਹੈ ਅਕਾਲੀ ਸਿਆਸਤ ਦੇ ਵਿੱਚ, ਔਰ ਇਸ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਕਿਹਾ ਕਿ ਆਖਰ ਇਹਨਾਂ ਨੂੰ ਇਕੱਠੇ ਹੋਣਾ ਪੈਣਾ, ਏਕਤਾ ਕਰਨੀ ਚਾਹੀਦੀ ਹੈ ਜਾਂ ਹੋ ਜਾਣੀ ਹੈ। ਇਹ ਮੈਂ ਇਹ ਵੀ ਕਿਹਾ ਕਿ ਮਜੀਠੀਆ ਦਾ ਸਟੈਂਡ ਥੋੜ੍ਹਾ ਜਿਹਾ ਵੱਖਰਾ ਬਾਕੀਆਂ ਨਾਲੋਂ, ਕਿਉਂਕਿ ਮਜੀਠੀਆ ਨੇ ਕਿਹਾ ਸੀ ਕਿ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਜਿਹੜੀ ਹੈ ਜਿਮਨੀ ਚੋਣਾਂ ਦਾ ਉਹਨਾਂ ਦਾ ਬਾਈਕਾਟ ਨਾ ਕਰੋ। ਇਸ ਕਿਸਮ ਦੀ ਖਬਰ ਜਾਂ ਉਸ ਹਵਾਲੇ ਨਾਲ ਮੈਂ ਖਬਰ ਅੱਜ ਦੇ ਪ੍ਰੋਗਰਾਮ 'ਚ ਦਿੱਤੀ ਸੀ, ਤੇ ਜਿਹਦੇ 'ਚ ਮੈਂ ਕਿਹਾ ਸੀ ਵੀ ਦੇਖੋ, ਖੇਤਰੀ ਪਾਰਟੀ ਹੈ, ਪੰਜਾਬ ਨੂੰ, ਪੰਥ ਨੂੰ ਇਹਦੀ ਲੋੜ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਤੇ ਏਕਤਾ ਹੋ ਜਾਣੀ ਚਾਹੀਦੀ ਹੈ। ਚਾਹੇ ਬਿਕਰਮ ਮਜੀਠੀਆ ਦਾ ਹਵਾਲਾ ਦੇਣ ਤੋਂ ਬਾਅਦ ਮੈਂ ਜਿਹੜੀ ਆਪਣੀ ਟਿੱਪਣੀ ਕੀਤੀ, ਕਿਉਂਕਿ ਪ੍ਰੋਗਰਾਮ ਹੈ ਹੀ ਟਿੱਪਣੀਆਂ ਦਾ, ਐਨਾਲਿਸਿਸ ਹੈ, ਖਬਰ ਤੇ ਨਜ਼ਰ ਰੱਖਣ ਵਾਲੀ ਗੱਲ ਹੈ, ਤੇ ਮੈਂ ਉਹਦੇ 'ਚ ਕਿਹਾ ਕਿ ਏਕਤਾ ਦੀ ਲੋੜ ਤਾਂ ਹੈ, ਜੇ ਤਾਕਤ ਏਕਤਾ 'ਚ ਹੀ ਬਰਕਤ ਹੁੰਦੀ ਹੈ, ਤਾਕਤ ਤਾਂ ਮਿਲੂਗੀ ਏਕਤਾ ਨਾਲ, ਪਰ ਉਸ ਏਕਤਾ ਲਈ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹਾ ਲਾਂਭੇ ਹੋਣਾ ਚਾਹੀਦਾ ਜਾਂ ਕਰ ਦੇਣਾ ਚਾਹੀਦਾ। ਇਸ ਤਰ੍ਹਾਂ ਦੀ ਟਿੱਪਣੀ ਸੀ ਉਹ। ਲੇਕਿਨ ਮੈਂ ਹੈਰਾਨ ਹੋਇਆ ਕਿ ਮੈਨੂੰ ਪ੍ਰੋਗਰਾਮ ਇਹ ਖਤਮ ਹੁੰਦਾ ਹੈ ਤਕਰੀਬਨ 9:30, 10 ਵਜੇ, ਤੇ ਮੈਨੂੰ ਉਹਨਾਂ ਨੇ ਇੱਕ ਫੋਨ ਆਉਂਦਾ ਹੈ ਤੇ ਉਹਨੇ ਨਾ ਮੈਨੂੰ ਆਪਦਾ ਨਾਮ ਦੱਸਿਆ, ਨਾ ਕੋਈ ਗੱਲ ਕੀਤੀ, ਸਿੱਧਾ ਹੀ, "ਉਹ ਕੀ ਮਹਾਰਾਜ ਤੁਸੀਂ ਕੰਮ ਸ਼ੁਰੂ ਕਰ ਲਿਆ, ਇਹ ਕਿਹੜੀ ਏਕਤਾ, ਇਹਨਾਂ ਨਾਲ ਕਾਹਦੀ ਏਕਤਾ?" ਫਿਰ ਉਹਨੇ ਜੀ ਜਿਹੜੀਆਂ, ਇਹ ਤਾਂ ਉਹ ਬੰਦੇ ਨੇ ਜਿਨ੍ਹਾਂ ਨੇ ਆਹ ਕਰਤਾ, ਉਹ ਕਰਤਾ, ਫਿਰ ਉਹਨੇ ਜਿਹੜੇ ਮੈਂ ਤੁਹਾਨੂੰ ਹੁਣ ਖਾਲੀ ਥਾਵਾਂ ਹੀ ਰੱਖ ਦਿੰਦਾ, ਜੋ ਉਹਨੇ ਆਪ ਹੀ ਭਰ ਲਿਓ, ਜਿਹੜੀਆਂ ਉਹਨੇ ਗਾਲਾਂ ਕੱਢੀਆਂ।
ਮੈਂ ਕਿਹਾ, ਬਾਈ ਤੂੰ ਬੋਲਦਾ ਕੋਈ, ਇਹੋ ਜਿਹੇ ਫੋਨ ਆਉਂਦੇ ਰਹਿੰਦੇ ਨੇ, ਪਰ ਇਹੋ ਜਿਹਾ ਫੋਨ ਮੈਂ ਪਹਿਲੀ ਵਾਰ ਦੇਖਿਆ ਜਿਹੜਾ ਇੰਨੀਆਂ ਗਾਲਾਂ ਕੱਢ ਰਿਹਾ ਸੀ। ਅਤੇ ਮੈਂ ਫੋਨ ਘੱਟ ਹੀ ਕੱਟਦਾ ਕਿਸੇ ਦੇ, ਜੇ ਸੁਣਦਾ ਤਾਂ ਮੈਂ ਪੂਰਾ ਸੁਣਦਾ, ਬੜੇ ਸਬਰ ਨਾਲ ਸੁਣਦਾ। ਕੋਈ ਕਈ ਵਾਰੀ ਸਾਨੂੰ ਜਿਹੜਾ ਕੋਈ ਕ੍ਰਿਟੀਸਾਈਜ਼ ਕਰਦਾ ਉਹਨੂੰ ਵੀ ਸੁਣ ਲਈਦਾ, ਕਿਉਂਕਿ ਮੈਂ ਖੁਸ਼ਵੰਤ ਸਿੰਘ ਹੋਰਾਂ ਤੋਂ ਇਹ ਕਾਫੀ ਕੁਝ ਸਿੱਖਿਆ ਕਿ ਜੇ ਤੁਹਾਨੂੰ ਕੋਈ ਤੁਹਾਡੀ ਆਲੋਚਨਾ ਕਰਦਾ ਉਹਨੂੰ ਵੀ ਸੁਣਨਾ ਚਾਹੀਦਾ ਅਤੇ ਸਿਦਕ ਦਿਲੀ ਨਾਲ ਸਾਰੀ ਗੱਲ ਕਰਨੀ ਚਾਹੀਦੀ ਹੈ। ਖੈਰ, ਉਹ ਜੀ ਮੈਂ ਫੋਨ ਕੱਟਤਾ। ਲੇਕਿਨ ਉਹ ਤੋਂ ਬਾਅਦ ਮੇਰੇ ਮਨ 'ਚ ਆਇਆ ਕਿ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਵਿੱਚ ਲੋਕ ਇੰਨਾ ਕਿਉਂ ਨਫ਼ਰਤ ਵਰਗੀ ਗੱਲ ਕਿਉਂ ਕਰਦੇ ਨੇ, ਕਿਉਂ ਸੁਖਬੀਰ ਸਿੰਘ ਬਾਦਲ ਦੇ ਲੋਕ ਹੱਕ 'ਚ ਨਹੀਂ? ਉਹਦਾ ਇੱਕ ਹੋਰ ਦੂਜਾ ਰੀਜ਼ਨ ਇਹ ਦੇਖਿਆ ਕਿ ਮੈਂ, ਤੁਸੀਂ ਵੀ ਦੇਖਿਆ ਹੋਊ, ਪਿੱਛੇ ਜਿਹੜਾ ਹੁਣ ਤੁਸੀਂ ਚੈਨਲ ਮੇਰਾ ਦੇਖ ਰਹੇ ਹੋ, ਇਹਨੂੰ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖੋ ਜੇ ਤੁਸੀਂ, 8-10 ਵੀਡੀਓ ਜਿਹੜੇ ਇਸ ਕ੍ਰਾਈਸਿਸ ਜਾਂ ਸੁਖਬੀਰ ਸਿੰਘ ਬਾਦਲ ਦੇ ਜਾਂ ਅਕਾਲ ਤਖਤ ਸਾਹਿਬ 'ਤੇ ਬੁਲਾਉਣ 'ਤੇ ਕੱਲ੍ਹ ਤੱਕ ਦੀ ਜਿਹੜੇ ਵੀਡੀਓ ਨੇ, ਉਹਨਾਂ 'ਚ ਸੈਂਕੜੇ ਕਮੈਂਟ ਆਏ ਨੇ, ਜਿਨ੍ਹਾਂ 'ਚ ਮੈਂ ਕਹਿ ਸਕਦਾ ਕਿ 2-3 ਕਮੈਂਟ ਤੋਂ ਬਿਨਾਂ ਸਾਰੇ ਕਮੈਂਟ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨੇ। ਲੋਕ ਇਹ ਚਾਹੁੰਦੇ ਨੇ ਕਿ ਅਕਾਲੀ ਜਿਹੜੀ ਹੈ ਤਾਕਤਵਰ ਹੋਵੇ, ਅਕਾਲੀ, ਸ਼੍ਰੋਮਣੀ ਅਕਾਲੀ ਦਲ, ਲੇਕਿਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜ਼ਿਆਦਾ ਜਿਹੜੀਆਂ ਟਿੱਪਣੀਆਂ ਆ ਰਹੀਆਂ ਨੇ। ਜਿਵੇਂ ਉਹ ਬੰਦਾ ਜਿਹੜਾ ਗਾਲਾਂ ਕੱਢ ਰਿਹਾ ਸੀ, ਜਿਹੜਾ ਮੈਨੂੰ ਸਿਰਫ ਇਸ ਕਰਕੇ ਮੇਰੀ ਆਲੋਚਨਾ ਕਰ ਰਿਹਾ ਸੀ ਕਿ ਤੁਸੀਂ ਇਹ ਏਕਤਾ ਦੀ ਗੱਲ ਕਿਉਂ ਕੀਤੀ। ਮਤਲਬ ਮੇਰਾ ਤਾਂ ਪੁਆਇੰਟ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਅਤੇ ਏਕਤਾ ਦੀ ਗੱਲ ਮੈਂ ਬਿਕਰਮ ਮਜੀਠੀਆ ਦੇ ਹਵਾਲੇ ਨਾਲ ਕੀਤੀ ਸੀ। ਮੈਂ ਤਾਂ ਕਿਤੇ ਵੀ ਨਹੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਕੋਈ ਗੁਨਾਹ ਨਹੀਂ ਕੀਤਾ ਜਾਂ ਉਹਨੂੰ ਨਾਲ ਮੈਂ ਕੌਣ ਆ ਕਹਿਣ ਵਾਲਾ। ਉਹ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਕਹਿ ਤਾ ਕਿ ਵੀ ਇਹ ਤੁਸੀਂ ਗੁਨਾਹ ਕੀਤੇ ਨੇ ਅਤੇ ਗੁਨਾਹ ਉਹਨੇ ਆਪਣੀ ਝੋਲੀ ਪਾਏ ਨੇ। ਸੋ ਇਸ ਕਿਸਮ ਦੀ ਮੈਨੂੰ ਅੱਜ ਜਿਹੜੀ ਜਦੋਂ ਇਹ ਇਸ ਤਰ੍ਹਾਂ ਦੀ ਫੀਡਬੈਕ ਮਿਲੀ, ਉਸ ਵੇਲੇ ਫਿਰ ਮੈਂ ਸੋਚਿਆ ਕਿ ਇਹ ਲੋਕ ਸੁਖਬੀਰ ਬਾਦਲ ਦੇ ਖਿਲਾਫ ਨੇ, ਪਰ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਨਹੀਂ ਇਸ ਗੱਲ ਦੀ ਸਮਝ ਜਾਂ ਪਤਾ ਲੱਗਦਾ? ਅਤੇ ਜਿਹੜੇ ਬੰਦੇ ਉਹਦੇ ਹੱਕ 'ਚ ਨੇ, ਉਹਨਾਂ ਦੀ ਵੀ ਗੱਲ ਮੇਰੇ ਮਨ 'ਚ ਆਈ ਕਿ ਤੂੰ ਜਿਹੜੇ ਬੰਦੇ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਮਤਲਬ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਇਲੈਕਸ਼ਨ ਨਹੀਂ ਲੜਨੀ, ਸਾਡਾ ਤਾਂ ਜਰਨੈਲ ਹੀ ਉਹ ਹੈ। ਇਹ ਵੀ ਤਾਂ ਇੱਕ ਐਂਗਲ ਹੈ, ਇਹ ਵੀ ਤਾਂ ਦੇਖਣਾ ਚਾਹੀਦਾ। ਆਹ ਹੁਣ ਜਿਹੜਾ ਗਾਣਾ ਮੈਂ ਕੱਲ੍ਹ ਜਿਹਦਾ ਜ਼ਿਕਰ ਕੀਤਾ ਪਿਛਲੀ ਵੀਡੀਓ ਦੇ ਵਿੱਚ, ਤੁਹਾਨੂੰ ਪੂਰਾ ਗਾਣਾ ਹੀ ਸੁਣਾਇਆ, ਜਿਹਦੇ 'ਚ ਉਹ ਕਹਿੰਦਾ ਕਿ ਸਾਜ਼ਿਸ਼ ਦਾ ਸ਼ਿਕਾਰ ਹੋਇਆ ਆਪਣਾ ਸੁਖਬੀਰ ਹੋਏ, ਔਖੇ ਵੇਲੇ ਛੱਡ ਗਏ, ਮਰ ਗਈ ਉਹਨਾਂ ਦੀ ਜ਼ਮੀਰ ਹੋਏ, ਅਕਾਲੀ ਨਾ ਸਹਿੰਦੇ ਗੁਲਾਮੀ ਦਿੱਲੀ ਦਰਬਾਰ ਦੀ, ਦਿੱਲੀ ਤੱਕ ਦੀ ਧੱਕੇਸ਼ਾਹੀ ਪੰਜਾਬ ਨੂੰ ਮਾਰਦੀ, ਪੰਜਾਬ ਸੁਧਾਰੋ ਲੋਕੋ ਹੋਇਆ ਲੀਰੋ ਲੀਰ। ਇਹ ਸਾਰਾ ਕੁਛ ਜਿਹੜਾ ਹੈ, ਇਹ ਗਾਣਾ ਜਿਹੜਾ ਆਇਆ ਹੈ ਕੁਛ ਦਿਨ ਪਹਿਲਾਂ, ਅਤੇ ਜਿਹਦੇ 'ਚ ਅੱਗੇ ਜਾ ਕੇ ਕਹਿੰਦੇ ਨਾ ਬਦਨਾਮ ਕਰ ਰਹੀਆਂ ਵੀਰ ਨੂੰ ਏਜੰਸੀਆਂ ਦਾ ਹੱਥ ਹੈ, ਖੇਡਣ ਜਿਹੜੇ ਹੱਥ ਬੇਗਾਨੇ ਮਰੀ ਉਹਨਾਂ ਦੀ ਮੱਤ ਹੈ, ਜਿਹਦੇ ਵਿੱਚ ਫਿਰ ਕਦੇ ਪਰਮਿੰਦਰ ਢੀਂਡਸਾ, ਕਦੇ ਪ੍ਰੇਮ ਸਿੰਘ ਚੰਦੂਮਾਜਰਾ, ਕਦੇ ਬੀਬੀ ਜਗੀਰ ਕੌਰ, ਕਦੇ ਸੁਖਦੇਵ ਸਿੰਘ ਢੀਂਡਸਾ, ਤੋਂ ਉਹ ਸਭ ਦੀਆਂ ਫੋਟੋਆਂ ਆ ਰਹੀਆਂ ਨੇ ਜਿਨ੍ਹਾਂ ਦੀ ਜ਼ਮੀਰ ਮਰੀ ਹੋਈ ਹੈ ਸੁਖਬੀਰ ਸਿੰਘ ਬਾਦਲ ਦੇ ਇਸ ਗਾਣੇ 'ਚ। ਤੋਂ ਉਹ ਵੀ ਆ ਗਿਆ। ਸੁਧਾਰ ਲਹਿਰ ਵਾਲੇ ਕਹਿੰਦੇ ਆਹ ਕੀ ਕੀਤਾ ਭਾਈ ਤੂੰ, ਤੂੰ ਜਦੋਂ 2 ਤਰੀਕ ਨੇੜੇ ਆ ਰਹੀ ਹੈ, ਇਸ ਤਰ੍ਹਾਂ ਦਾ ਸੋਸ਼ਲ ਮੀਡੀਆ ਤੇ ਕਿਉਂ ਚੱਲ ਰਿਹਾ? ਤੁਹਾਡਾ ਗੀਤ ਵੀ ਤਾਂ ਚੱਲ ਰਿਹਾ। ਤੇ ਗੱਲ ਤਾਂ ਠੀਕ ਹੈ ਵੀ ਤੁਸੀਂ ਇੱਕ ਪਾਸੇ ਕਹਿੰਦੇ ਹੋ ਏਜੰਸੀਆਂ ਦਾ ਹੱਥ ਹੈ, ਦੂਜੇ ਪਾਸੇ ਜਿਹੜੀ ਲੈਟਰ ਅਕਾਲ ਤਖਤ ਸਾਹਿਬ ਨੇ ਲਿਖੀ ਹੈ, ਜਿਹਦੇ 'ਚ ਜਥੇਦਾਰ ਸਾਹਿਬ ਨੇ ਕਿਹਾ ਕਿ ਭਾਈ ਜਿਹੜੇ ਤੁਸੀਂ ਆਪ ਜ਼ਿੰਮੇਵਾਰ ਹੋਣਗੇ ਤੇ ਜਿਹੜੇ ਤਲਬ ਕੀਤੇ ਨੇ ਲੋਕ, ਤੁਸੀਂ ਜਿਸ ਤਰੀਕੇ ਨਾਲ ਜਿਨ੍ਹਾਂ ਨੇ ਗੁਨਾਹ ਕੀਤੇ ਨੇ ਉਹਨਾਂ ਦੇ ਮਾਮਲੇ 'ਚ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ, ਜੇ ਕਿਤੇ ਹੱਲਾ ਗੁੱਲਾ ਕੋਈ ਹੋਇਆ ਤਾਂ ਜ਼ਿੰਮੇਵਾਰੀ ਤੁਹਾਡੀ ਹੋਊ, ਕਿਉਂਕਿ ਉਹਨਾਂ ਨੂੰ ਪਤਾ ਹੈ। ਉਹ ਪੁਰਾਣੀਆਂ ਗੱਲਾਂ ਯਾਦ ਨੇ, ਜਦੋਂ ਪ੍ਰੋਫੈਸਰ ਮਨਜੀਤ ਸਿੰਘ ਕਾਰਜਕਾਰੀ ਜਥੇਦਾਰ ਸੀ, ਉਦੋਂ ਜਦੋਂ ਪ੍ਰਕਾਸ਼ ਸਿੰਘ ਬਾਦਲ ਆਇਆ ਸੀ ਤੇ ਕਿਵੇਂ ਲੋਕ ਨਾਲ ਉਹਨਾਂ ਦੇ ਆ ਕੇ ਨਾਅਰੇਬਾਜ਼ੀ ਕਰ ਰਹੇ ਸੀ ਬਾਦਲ ਦੇ ਹੱਕ 'ਚ, ਤੇ ਕੱਲ੍ਹ ਨੂੰ ਸੁਖਬੀਰ ਸਿੰਘ ਦੇ ਹੱਕ 'ਚ ਆ ਜਾਣ। ਇਹ ਗੱਲ ਉਹਨਾਂ ਨੇ ਬਿਲਕੁਲ ਠੀਕ ਕੀਤੀ ਹੈ। ਤੋ ਸੋਸ਼ਲ ਮੀਡੀਆ ਤਾਂ ਭਰਿਆ ਪਿਆ ਇਸ ਕਿਸਮ ਦੀਆਂ ਗੱਲਾਂ ਦਾ, ਤੇ ਸ਼ਾਇਦ ਇਸੇ ਕਰਕੇ ਹੀ ਸੁਖਬੀਰ ਸਿੰਘ ਬਾਦਲ ਨੂੰ ਵੀ ਲਿਖਣਾ ਪਿਆ। ਹੁਣ ਜਾਂ ਤਾਂ ਉਹ ਸੱਚਾ ਹੋ ਰਿਹਾ ਸੁਖਬੀਰ ਸਿੰਘ ਬਾਦਲ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ ਕੀ ਲਿਖਿਆ ਸੁਖਬੀਰ ਸਿੰਘ ਬਾਦਲ ਨੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਮੇਰੇ ਧਿਆਨ ਵਿੱਚ ਆਇਆ ਕਿ ਬੀਤੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਦਿਆਂ ਜਾਅਲੀ ਅਕਾਊਂਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਤਿਕਾਰਯੋਗ ਸਿੰਘ ਸਾਹਿਬਾਨ ਖਿਲਾਫ ਘਟੀਆ ਪ੍ਰਾਪੇਗੰਡਾ ਚਲਾਇਆ ਜਾ ਰਿਹਾ ਹੈ, ਜੋ ਕਿ ਅਤੀ ਨਿੰਦਣਯੋਗ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਦਾ ਹਰ ਆਗੂ ਤੇ ਵਰਕਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਸ ਕਰਕੇ ਇਸ ਕੂੜ ਪ੍ਰਚਾਰ ਨੂੰ ਦੇਖ ਕੇ ਹਰ ਕੋਈ ਪਰੇਸ਼ਾਨ ਹੈ। ਅੱਜ ਸਾਨੂੰ ਪੰਥ ਦੋਖੀ ਤਾਕਤਾਂ ਤੋਂ ਪੂਰਨ ਤੌਰ ਤੇ ਸੁਚੇਤ ਹੋਣ ਦੀ ਲੋੜ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਗੇ ਸੀਸ ਝੁਕਾਉਂਦੇ ਹੋਏ ਮੈਂ ਆਪਣੇ ਵੱਲੋਂ ਇਸ ਸਾਰੇ ਪ੍ਰਾਪੇਗੰਡੇ ਦੀ ਸਖਤ ਨਿਖੇਧੀ ਕਰਦਾ ਹਾਂ। ਜਿਸ ਨੇ ਵੀ ਲਿਖੀ ਹੈ, ਦੇਖੋ ਸੁਖਬੀਰ ਸਿੰਘ ਬਾਦਲ ਦੀ ਤਾਂ ਵਰਡਿੰਗ ਹੁੰਦੀ ਨਹੀਂ, ਇਹ ਲਿਖਦਾ ਤਾਂ ਕੋਈ ਉਹਨਾਂ ਵੱਲੋਂ ਹੋਰ ਹੈ। ਮੈਂ ਇੱਕ ਵਾਰੀ ਇੱਕ ਗੱਲ ਕਹਿਤੀ, ਜਿਹੜੀ ਪਹਿਲੀ ਚਿੱਠੀ ਲਿਖੀ ਸੀ ਸੁਖਬੀਰ ਸਿੰਘ ਬਾਦਲ ਨੇ ਵੀ ਮੈਂ ਤਾਂ ਨਿਮਾਣਾ ਸਿੱਖ ਹਾਂ, ਮੈਂ ਜੋ ਹੋਊਗਾ ਅਕਾਲ ਤਖਤ ਸਾਹਿਬ ਤੇ ਆ ਜਾਊਂਗਾ। ਮੈਂ ਕਿਤੇ ਕਹਿਤਾ ਵੀ ਜਿਹਨੇ ਵੀ ਇਹ ਚਿੱਠੀ ਲਿਖੀ ਹੈ ਬਹੁਤ ਵਧੀਆ ਹੈ। ਤੇ ਉਹ ਤੋਂ ਬਾਅਦ ਮੇਰੇ ਇੱਕ ਮਿੱਤਰ ਨੇ ਮੈਨੂੰ ਦੱਸਿਆ, ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ ਚਿੱਠੀ ਮੈਂ ਲਿਖੀ ਹੈ? ਮੈਂ ਤੂੰ ਕਿਵੇਂ ਉਹਨਾਂ ਕੋਲ ਜਾ ਵੜਿਆ? ਕਹਿੰਦਾ ਮੈਂ ਥੋੜ੍ਹੀ ਗਿਆ ਸੀ, ਮੇਰੇ ਕੋਲ ਹਰਚਰਨ ਬੈਂਸ ਆਇਆ ਸੀ ਤੇ ਬੈਠੇ ਬੈਠੇ ਗੱਲ ਹੋਈ ਤੇ ਮੈਂ ਲਿਖ ਕੇ ਦੇਤੀ। ਸੋ ਮੈਨੂੰ ਵੀ ਪਤਾ ਵੀ ਕਿਵੇਂ ਕੌਣ ਕੀ ਕਰ ਰਿਹਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਖੈਰ, ਸੁਖਬੀਰ ਸਿੰਘ ਬਾਦਲ ਨੂੰ ਇਹ ਕਿਉਂ ਲਿਖਣਾ ਪਿਆ ਜੀ? ਕਿਉਂ ਜਸਟੀਫਿਕੇਸ਼ਨ ਦੇਣੀ ਪਈ? ਮਤਲਬ ਜਦੋਂ ਤੁਹਾਡਾ ਗਾਣਾ ਤੋਂ ਪਹਿਲਾਂ ਰਿਲੀਜ਼ ਹੋ ਰਿਹਾ ਤੇ ਤੁਸੀਂ ਇਹ ਜਸਟੀਫਿਕੇਸ਼ਨ ਦੇ ਰਹੇ ਹੋ, ਬਹੁਤ ਸਾਰੇ ਲੋਕ ਕਰ ਰਹੇ ਨੇ। ਮਤਲਬ ਜਿਹੜਾ ਜਥੇਦਾਰ ਨੂੰ ਚਿੱਠੀਆਂ ਕੋਈ ਇੱਕ ਬੰਦਾ ਥੋੜ੍ਹੀ ਲਿਖ ਰਿਹਾ ਇਹਨਾਂ ਦਿਨਾਂ 'ਚ, ਤੇ ਚਿੱਠੀਆਂ ਲਿਖਣ ਵਾਲੇ ਵੀ ਬਹੁਤ ਨੇ ਔਰ ਉਹਨਾਂ ਨੂੰ ਕਈ ਸਤਿਕਾਰ ਵਾਲੀਆਂ ਚਿੱਠੀਆਂ ਵੀ ਨੇ, ਕਈ ਵੱਡੇ ਨਾਮ ਵੀ ਚਿੱਠੀਆਂ ਲਿਖ ਰਹੇ ਨੇ, ਕੋਈ ਮਿਲ ਰਹੇ ਨੇ, ਕੁਝ ਕਹਿ ਰਹੇ ਨੇ। ਅੱਜ ਬਿਲਕੁਲ 2 ਤਰੀਕ ਜਿਉਂ ਜਿਉਂ ਨੇੜੇ ਆ ਰਹੀ ਹੈ, ਬੜਾ ਕੁਝ ਚੱਲ ਰਿਹਾ। ਮੈਂ ਇੱਕ ਚਿੱਠੀ ਤੁਹਾਨੂੰ ਹੋਰ ਸੁਣਾ ਦਿੰਦਾ, ਮੈਂ ਸਾਰੀਆਂ ਦੀ ਗੱਲ ਨਹੀਂ ਕਰੂੰਗਾ, ਵੀਡੀਓ ਲੰਬੀ ਹੋ ਜਾਊਗੀ। ਹੁਣ ਜਿਵੇਂ ਇੱਕ ਚਿੱਠੀ ਜਿਹੜੀ ਹੈ ਉਹ ਇਸੇ ਸੁਖਬੀਰ ਸਿੰਘ ਮਾਮਲੇ ਨੂੰ ਲੈ ਕੇ ਲਿਖੀ ਹੈ ਬਾਬਾ ਸਰਬਜੀਤ ਸਿੰਘ ਬੇਦੀ, ਸੰਤ ਸੇਵਾ ਸਿੰਘ ਰਾਮਪੁਰ ਖੇੜਾ ਸਾਹਿਬ, ਸੰਤ ਹਰੀ ਸਿੰਘ ਰੰਧਾਵੇ ਵਾਲੇ, ਸੰਤ ਲਖਵੀਰ ਸਿੰਘ ਰਤਵਾੜਾ ਸਾਹਿਬ ਤੇ ਸੰਤ ਗੁਰਦੇਵ ਸਿੰਘ ਬਜਵਾੜਾ।
ਇਹਨਾਂ ਨੇ ਗਿਆਨੀ ਰਘਬੀਰ ਸਿੰਘ ਨੂੰ ਚਿੱਠੀ ਲਿਖੀ ਚਾਰੇ ਪੰਜੇ ਸੰਤਾਂ ਨੇ। ਕੀ ਲਿਖਦੇ ਨੇ? ਕਹਿੰਦੇ ਦੇਖੋ, ਕਹਿੰਦੇ ਸਿੱਖ ਕੌਮ ਦੀ ਧਾਰਮਿਕ ਤੇ ਰਾਜਨੀਤਿਕ ਲੀਡਰਸ਼ਿਪ ਵੱਲੋਂ ਸਿੱਖੀ ਸਿਧਾਂਤ ਨੂੰ ਅੱਖੋਂ ਪਰੋਖੇ ਕਰਕੇ ਲਏ ਗਏ ਫੈਸਲਿਆਂ ਕਾਰਨ ਸਮੁੱਚੀ ਕੌਮ ਬੜੀ ਗੰਭੀਰ ਪ੍ਰਸਥਿਤੀਆਂ ਚੋਂ ਲੰਘ ਰਹੀ ਹੈ, ਜਿਸ ਕਰਕੇ ਪੰਥ ਦੀਆਂ ਸੰਸਥਾਵਾਂ ਕੌਮੀ ਰੋਹ ਦਾ ਸਾਹਮਣਾ ਕਰ ਰਹੀਆਂ ਹਨ। ਮੌਜੂਦਾ ਸਮੇਂ ਪੰਥ ਦੇ ਵਾਲੀ ਨੇ ਆਪਣੇ ਤਖਤਾਂ ਦੀ ਸ਼ਾਨਮਤੀ ਆਭਾ ਨੂੰ ਮੁੜ ਉਜਾਗਰ ਕਰਨ ਲਈ ਮਨੁੱਖੀ ਸੋਚ ਤੋਂ ਪਰੇ ਦੇ ਹਾਲਾਤ ਬਣਾ ਕੇ ਇਹਨਾਂ ਮਸਲਿਆਂ ਦੇ ਹੱਲ ਲਈ ਆਪ ਜੀਆਂ ਦੇ ਮੋਢਿਆਂ ਉੱਪਰ ਵੱਡੀ ਜ਼ਿੰਮੇਵਾਰੀ ਪਾ ਦਿੱਤੀ ਹੈ। ਅੱਜ ਸਮੁੱਚੀ ਕੌਮ ਭਵਿੱਖ ਦੀ ਚਿੰਤਾ ਵਿੱਚ ਡੁੱਬੀ ਹੋਈ ਹੈ। ਬੜੀ ਆਸ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਅਧੀਨ ਸਿੰਘ ਸਾਹਿਬਾਨਾਂ ਵੱਲ ਨੀਝ ਲਾ ਕੇ, ਸਿੰਘ ਸਾਹਿਬਾਨ ਜਦੋਂ ਲਿਖਤਾ ਨਾ, ਸਿੰਘ ਸਾਹਿਬਾਨਾਂ ਨਹੀਂ ਲਿਖਣਾ ਚਾਹੀਦਾ ਸੀ, ਕਿਉਂਕਿ ਦੋ ਡਬਲ ਹੋ ਗਏ ਨਾ। ਚਲੋ ਅੱਜ ਕੱਲ੍ਹ ਇੰਨੀ ਗਲਤੀ ਤਾਂ ਮੰਨਦੇ ਹੀ ਨਹੀਂ ਅਸੀਂ, ਅੰਗਰੇਜ਼ੀ 'ਚ ਜੇ ਕੋਈ ਗਲਤੀ ਹੋਵੇ ਤਾਂ ਮੰਨਦੇ ਹਾਂ, ਪਰ ਸੰਤਾਂ ਨੇ ਕੀਤੀ ਹੈ, ਇੰਨੀ ਕੁ ਗਲਤੀ ਮਾਫ। ਤੇ ਗੁਰਸਿੱਖੀ ਪਰੰਪਰਾਵਾਂ ਦੀ ਪੁਨਰ ਸੁਰਜੀਤੀ ਦੀ ਆਸ ਲਾਈ ਬੈਠੀ ਹੈ। ਹੁਣ ਇਹ ਚਿੱਠੀ ਹੈ, ਇਹਦੇ 'ਚ ਉਹਨਾਂ ਨੇ ਚਲੋ ਗੱਲ ਤਾਂ ਕੁਛ ਮਤਲਬ ਵਰਡਿੰਗ ਜਿਹੜੀ ਹੈ ਜਿਹਤੋਂ ਵੀ ਲਿਖਾਈ ਹੈ, ਵਧੀਆ ਲਿਖਾਈ ਹੈ। ਮੌਜੂਦਾ ਵਰਤਾਰੇ ਵਿੱਚ ਜਿਸ ਤਰ੍ਹਾਂ ਸਿੰਘ ਸਾਹਿਬਾਨ ਨੇ ਹੁਣ ਤੱਕ ਸਿੱਖੀ ਸਿਧਾਂਤਾਂ ਨਾਲ ਕੋਈ ਸਮਝੌਤਾ ਨਹੀਂ ਕੀਤਾ ਤੇ ਹਰ ਤਰ੍ਹਾਂ ਦੇ ਦਬਾਅ ਨੂੰ ਨਜ਼ਰਅੰਦਾਜ਼ ਕਰਕੇ ਸਿੱਖ ਮਰਿਆਦਾ ਪ੍ਰਤੀ ਵੱਡੀ ਦ੍ਰਿੜਤਾ ਵਿਖਾਈ ਹੈ, ਉਸੇ ਤਰ੍ਹਾਂ ਇਸ ਸਮੇਂ ਸਮੁੱਚਾ ਖਾਲਸਾ ਪੰਥ ਤਖਤ ਸਾਹਿਬ ਤੇ ਪੰਥਕ ਰਵਾਇਤਾਂ ਦੀ ਪੁਨਰ ਸੁਰਜੀਤੀ ਦੀ ਆਹਟ ਸੁਣਨ ਲਈ ਬਹੁਤ ਬੇਤਾਬੀ ਨਾਲ ਇੰਤਜ਼ਾਰ ਕਰ ਰਿਹਾ ਹੈ। ਇਸ ਲਈ ਅਸੀਂ ਸਮੂਹ ਜਥੇਦਾਰ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਕਿ ਮੌਜੂਦਾ ਪੰਥਕ ਮਸਲਿਆਂ ਸੰਬੰਧੀ ਕੋਈ ਵੀ ਫੈਸਲਾ ਕਰਨ ਸਮੇਂ ਪੰਥਕ ਰਵਾਇਤਾਂ ਤੇ ਕੌਮ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖਿਆ ਜਾਵੇ। ਹੁਣ ਪੰਥਕ ਰਵਾਇਤਾਂ ਤਾਂ ਠੀਕ ਹੈ, ਕੌਮ ਦੀਆਂ ਭਾਵਨਾਵਾਂ ਕਿਵੇਂ ਨੇ, ਇਹ ਦੇਖਣਾ ਪਏਗਾ। ਕਿਵੇਂ ਦੇਖਣ ਉਹ? ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਦੇ ਸਪੋਰਟਰ, ਉਹ ਵੀ ਤਾਂ ਕੌਮ 'ਚ ਤਾਂ ਆਉਂਦੇ ਨੇ, ਉਹ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ, ਉਹ ਤਾਂ ਕਹਿੰਦੇ ਨੇ ਵਰਕਿੰਗ ਕਮੇਟੀ ਕਹਿੰਦੀ ਸਾਰਾ ਅਸਤੀਫਾ ਦੇ ਦੂ, ਐਦੂੰ ਵਧੀਆ ਸਾਡਾ ਕੋਈ ਜਰਨੈਲ ਹੀ ਨਹੀਂ ਹੈ। ਤੇ ਕੌਮ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖਿਆ ਜਾਵੇ ਤੇ ਇਸ ਅਤੀ ਗੰਭੀਰ ਤੇ ਸੰਵੇਦਨਸ਼ੀਲ ਮੁੱਦੇ ਨੂੰ ਕੌਮੀ ਭਾਵਨਾਵਾਂ ਦੀ ਤਰਜਮਾਨੀ ਕਰਦੀ ਹੋਈ ਦ੍ਰਿੜਤਾ ਨਾਲ ਹੱਲ ਕੀਤਾ ਜਾਵੇ। ਗੱਲ ਤਾਂ ਠੀਕ ਕਹਿ ਰਹੇ ਨੇ, ਕੌਮ ਆਪ ਪਾਸੋਂ ਇਹ ਆਸ ਰੱਖ ਰਹੀ ਹੈ ਕਿ ਪਿਛਲੇ ਸਮੇਂ 'ਚ ਜਿਹੜੇ ਜਿਹੜੇ ਵੀ ਵਿਅਕਤੀ ਕੌਮ ਦੀ ਮੌਜੂਦਾ ਅਧੋਗਤੀ ਦੇ ਨਾਲ ਸਿੱਖ ਪਰੰਪਰਾਵਾਂ, ਸਿੱਖੀ ਸਿਧਾਂਤਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਸਮੇਤ ਸਿੱਖ ਪੰਥ ਦੀਆਂ ਰਾਜਨੀਤਿਕ ਤੇ ਧਾਰਮਿਕ ਸੰਸਥਾਵਾਂ ਦੇ ਘਾਣ ਲਈ ਜ਼ਿੰਮੇਵਾਰ ਹਨ, ਉਹਨਾਂ ਦੇ ਕੀਤੇ ਦੀ ਸਖਤ ਸਜ਼ਾ ਦਿੱਤੀ ਜਾਵੇ। ਅਸਲ ਇਹ ਹੈ ਜਿਹੜੀ ਭਾਵਨਾ ਹੈ ਵੀ ਜਿਹੜਾ ਵੀ ਜ਼ਿੰਮੇਵਾਰ ਹੈ, ਉਹਨੂੰ ਸਜ਼ਾ ਜਿਹੜੀ ਹੈ ਦਿੱਤੀ ਜਾਵੇ। ਇਸ ਮੌਜੂਦਾ ਸੰਕਟ ਦੌਰਾਨ ਜੋ ਸੱਜਣ ਆਪ ਦੀਆਂ ਉਹ ਆਪ ਉੱਪਰ ਦਬਾਅ ਬਣਾ ਕੇ ਇੱਕ ਵਿਸ਼ੇਸ਼ ਧਿਰ ਦੇ ਹੱਕ ਵਿੱਚ ਫੈਸਲਾ ਕਰਾਉਣ ਲਈ ਹੋਸੇ ਹੱਥਕੰਡੇ ਅਪਣਾ ਰਹੇ ਹਨ। ਕਿਹੜੇ ਅਪਣਾ ਰਹੇ ਨੇ ਜੀ? ਇਹ ਕੀ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰ ਰਹੇ? ਜਦੋਂ ਸੁਖਬੀਰ ਸਿੰਘ ਬਾਦਲ ਆਪਦੀ ਇਹ ਕਮੈਂਟ ਕਰਦਾ ਕਿ ਜੀ ਮੈਂ ਉਹਨਾਂ ਦੀ ਨਿਖੇਧੀ ਕਰਦਾ, ਵਿਰਸਾ ਸਿੰਘ ਵਲਟੋਹਾ ਦੀ ਨਿਖੇਧੀ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ? ਇਹ ਪੁੱਛਣ ਵਾਲੀ ਗੱਲ ਹੈ ਨਾ। ਇਹ ਨਿੱਘਰਦੇ ਹੋਏ ਕਿਰਦਾਰ ਦਾ ਘਿਨਾਉਣਾ ਰੂਪ ਹੈ। ਅਸੀਂ ਇਸ ਵਰਤਾਰੇ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਨਿਖੇਧੀ ਸੁਖਬੀਰ ਸਿੰਘ ਬਾਦਲ ਨੇ ਵੀ ਕੀਤੀ ਹੈ। ਇਹਦਾ ਮਤਲਬ ਲੋਕ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਫਿਰ ਇੱਕ ਸੰਤ ਕਹਿੰਦੇ ਨੇ ਪੰਜੇ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਿੰਘ ਸਾਹਿਬਾਨ ਵੱਲੋਂ ਸਿੱਖੀ ਸਿਧਾਂਤਾਂ ਦੀ ਰੋਸ਼ਨੀ ਵਿੱਚ ਸਿੱਖ ਰਵਾਇਤਾਂ ਦੀ ਪੁਨਰ ਸੁਰਜੀਤੀ ਕਰਦੇ ਹਾਂ। ਪੁਨਰ ਸੁਰਜੀਤੀ ਕਰਦੇ ਹਾਂ, ਇਹਦਾ ਮਤਲਬ ਸਿੱਖ ਰਵਾਇਤਾਂ ਜਿਹੜੀਆਂ ਖਤਮ ਹੋ ਗਈਆਂ, ਉਹਨਾਂ ਦੀ ਪੁਨਰ ਸੁਰਜੀਤੀ ਕਰਨੀ ਹੈ, ਦੁਬਾਰਾ ਲਿਆਉਣੀਆਂ ਨੇ। ਉਪਰੋਕਤ ਜ਼ਿਕਰ ਮੁਤਾਬਕ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲੇ ਫੈਸਲਿਆਂ ਦਾ ਸਮੁੱਚਾ ਖਾਲਸਾ ਪੰਥ ਪੂਰਨ ਸਤਿਕਾਰ ਕਰੇਗਾ। ਮੌਜੂਦਾ ਮਸਲਿਆਂ ਨੂੰ ਗੁਰਸਿੱਖੀ ਪਰੰਪਰਾਵਾਂ ਦੀ ਰੋਸ਼ਨੀ ਹੇਠ ਖਾਲਸਾਈ ਦ੍ਰਿੜਤਾ ਨਾਲ ਹੱਲ ਕਰਨ ਲਈ ਸਾਡੀਆਂ ਸੇਵਾਵਾਂ ਹਮੇਸ਼ਾ ਤਖਤ ਸਾਹਿਬ ਨੂੰ ਸਮਰਪਿਤ ਹਨ। ਹੁਣ ਇਹ ਸਾਰੇ ਆਪੋ ਆਪਣੀ ਗੱਲ ਕਹੀ ਜਾਂਦੇ ਨੇ ਅਕਾਲ ਤਖਤ ਸਾਹਿਬ ਨੂੰ, ਵੀ ਇਹੋ ਜਿਹਾ ਕੁਛ ਹੈ। ਮੈਂ ਸਿਰਫ ਦੋ ਚਿੱਠੀਆਂ, ਇੱਕ ਸੁਖਬੀਰ ਸਿੰਘ ਬਾਦਲ ਦੀ, ਇੱਕ ਉਸ ਪੱਖ ਦੀ, ਇੱਕ ਇਸ ਦੀ। ਕਹਿ ਦੋਨੇ ਰਹੇ ਨੇ ਕਿ ਸਮਰਪਿਤ ਆ, ਕਹਿ ਦੋਨੇ ਰਹੇ ਨੇ ਕਿ ਅਸੀਂ ਜਿਹੜੀ ਕੌਮ ਦੀ ਭਾਵਨਾਵਾਂ ਦਾ ਖਿਆਲ ਰੱਖੋ। ਹੁਣ ਦੇਖੋ ਕਿੰਨਾ ਪ੍ਰੈਸ਼ਰ ਹੋਏਗਾ ਗਿਆਨੀ ਰਘਬੀਰ ਸਿੰਘ, ਗਿਆਨੀ ਜਿਹੜੇ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਤੇ। ਦੋ ਜਥੇਦਾਰ ਕਿਹੜੇ ਹੋਰ ਬਣਾਉਣੇ ਨੇ, ਉਹ ਤਾਂ ਗਿਆਨੀ ਰਘਬੀਰ ਸਿੰਘ ਨੂੰ ਪਤਾ ਕਿਹਨੂੰ ਬਿਠਾਉਣਗੇ ਲਿਆ ਕੇ। ਤੇ ਇਹ ਸਾਰਾ ਕੁਛ ਜਿਨ੍ਹਾਂ ਨੂੰ ਵੀ ਬਿਠਾਉਣਾ ਹੈ, ਜੇ ਗ੍ਰੰਥੀ ਸਿੰਘ ਬਿਠਾਉਣਗੇ ਜਿਹੜਾ ਤੇ ਇੱਥੋਂ ਦਰਬਾਰ ਸਾਹਿਬ ਤੋਂ, ਤੇ ਸਾਹਮਣੇ ਹਰਜਿੰਦਰ ਸਿੰਘ ਧਾਮੀ ਕਹਿੰਦੇ ਮੈਂ ਵੀ ਬੈਠੂੰਗਾ, ਆਪਣੇ ਸੈਕਟਰੀਆਂ ਦੇ ਨਾਲ ਬੈਠੂੰਗਾ। ਤੇ ਬੜਾ ਕੁਛ ਉੱਥੇ ਉਸ ਦਿਨ ਹੋਣਾ, 55 ਬੰਦਿਆਂ ਨੂੰ ਤਾਂ ਵੈਸੇ ਹੀ ਕਾਲ ਕੀਤੀ ਹੋਈ ਹੈ। ਤੋ ਇਹ ਸਾਰੇ ਕੁਛ ਦੇ ਵਿੱਚ ਮੈਂ ਤਾਂ ਸਿਰਫ ਇਹ ਦੱਸਣਾ ਚਾਹੁੰਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਵਿੱਚ ਲੋਕਾਂ ਦੇ ਮਨਾਂ 'ਚ ਕੀ ਹੈ, ਇਹ ਅੱਜ ਮੈਨੂੰ ਸਿੱਧੇ ਤੌਰ ਤੇ ਉਦੋਂ ਪਤਾ ਲੱਗਿਆ, ਸਿਰਫ ਮੈਂ ਜਦੋਂ ਇੰਨੀ ਕੁ ਏਕਤਾ ਦੀ ਗੱਲ ਕੀਤੀ। ਹਾਲਾਂਕਿ ਮੈਂ ਇਹ ਵੀ ਕਿਹਾ ਸੀ ਕਿ ਏਕਤਾ ਉਦੋਂ ਪੋਸੀਬਲ ਹੈ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕੀਤਾ ਜਾਊਗਾ, ਅਦਰਵਾਈਜ਼ ਪੋਸੀਬਲ ਨਹੀਂ ਹੋਣੀ। ਮੈਂ ਕੋਈ ਅਕਾਲ ਤਖਤ ਸਾਹਿਬ ਤੇ ਜਾਂ ਕਿਤੇ ਹੋਰ ਤੇ ਕੋਈ ਟਿੱਪਣੀ ਨਹੀਂ ਕੀਤੀ। ਮੈਂ ਤਾਂ ਸਿਰਫ ਇਹ ਗੱਲ ਬਿਕਰਮ ਸਿੰਘ ਮਜੀਠੀਆ ਨੇ ਜਦੋਂ ਕਿਹਾ ਕਿ ਇਹਨਾਂ 'ਚ ਏਕਤਾ, ਹੁਣ ਇਹ ਗੱਲ ਵੈਸੇ ਸਰਦਾਰ ਲਹਿਰਾ ਵੀ ਸਮਝਦੇ ਨੇ ਕਿ ਵੀ ਏਕਤਾ ਤੋਂ ਬਿਨਾਂ ਤਾਂ ਉਹਨਾਂ ਦਾ ਵੀ ਕੋਈ, ਕਿਸੇ ਦਾ ਵੀ ਕੋਈ ਚਾਰਾ ਨਹੀਂ। ਪਾਰਟੀ ਸ਼੍ਰੋਮਣੀ ਅਕਾਲੀ ਦਲ ਤਾਂ ਤਕੜਾ ਹੋਣਾ ਚਾਹੀਦਾ, ਤੇ ਤਕੜਾ ਤਾਂ ਹੀ ਹੋਊਗਾ ਕਿ ਜੇ ਸੁਖਬੀਰ ਸਿੰਘ ਬਾਦਲ ਇਹ ਗੱਲ ਸਮਝਣ ਵੀ ਕੌਮ ਕੀ ਸੋਚਦੀ ਹੈ, ਜਾਂ ਕੌਮ ਨੇ ਸਮਝਾਤਾ ਸੀ ਜਦੋਂ ਚੁੰਦਾ ਕਮੇਟੀ ਬਣਾਈ ਸੀ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ। ਬਸ ਮੈਂ ਤਾਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਸੀ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।